ਟਰੈਕਟਰ ਤੇ ਖੇਡਦੇ ਖੇਡਦੇ ਨਿੱਕੇ ਬੱਚਿਆਂ ਨੇ ਮਾਰ ਦਿੱਤੀ ਸੈਲਫ ਦੇਖੋ ਕਿਵੇਂ ਫਿਰ ਵਾਪਰ ਗਿਆ ਕਹਿਰ ਮਾਪਿਆਂ ਦਾ ਰੋ ਰੋ ਹੋ ਰਿਹਾ ਬੁਰਾ ਹਾਲ ਬੇਹੰਦ ਮੰਦ ਭਾਗੀ ਖਬਰ ਹੈ ਜਿਹੜੀ ਉਹ ਸਾਹਮਣੇ ਆਈ ਹੈ ਜਿੱਥੇ ਕਿ ਤਿੰਨ ਬੱਚਿਆਂ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਤੁਹਾਨੂੰ ਦੱਸ ਦੇ ਕਿ ਕਾਦੀਆਂ ਦੇ ਪਿੰਡ ਖਾਰਾਂ ਦੇ ਡੇਰੇ ਤੇ ਜਿੱਥੇ ਕਿ ਧੂੜੀ ਟੋਣ ਵਾਲਾ ਟਰੈਕਟਰ ਸੜਕ ਤੇ ਖੜਾ ਸੀ ਤੇ ਡੇਰੇ ਤੇ ਰਹਿੰਦੇ ਇੱਕ ਪਰਿਵਾਰ ਦੇ ਤਿੰਨ ਬੱਚੇ ਜੋ ਕਿ ਉੱਥੇ ਖੇਡ ਰਹੇ ਸਨ ਬੱਚਿਆਂ ਦੇ ਵੱਲੋਂ ਟਰੈਕਟਰ ਦੀ ਸੈਲਫ ਦਬਾ ਦਿੱਤੀ ਗਈ ਜਿਸ ਦੇ ਨਾਲ ਉਹ ਟਰੈਕਟਰ ਹੈ ਜਿਹੜਾ ਉਹ ਸਟਾਰਟ ਹੋ ਗਿਆ ਤੇ ਸਟਾਰਟ ਹੋ ਕੇ ਪਲਟ ਗਿਆ ਜਿਸ ਨਾਲ ਤਿੰਨੇ ਬੱਚੇ ਜਿਹੜੇ ਨੇ ਟਰੈਕਟਰ ਥੱਲੇ ਆ ਗਏ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਕੇ ਤੇ ਮੌਤ ਹੋ ਗਈ ਤੇ ਦੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਦਸੇ ਜਾ ਰਹੇ ਨੇ ਤੇ ਮ੍ਰਿਤਕ ਬੱਚੇ ਦੀ ਉਮਰ 8 ਸਾਲ ਦਸੀ ਜਾ ਰਹੀ ਹੈ ਜਦ ਕਿ ਜ਼ਖਮੀ ਬੱਚਿਆਂ ਦੀ ਉਮਰ 5 ਸਾਲ ਅਤੇ 9 ਸਾਲ ਦਸੀ ਜਾ ਰਹੀ ਹੈ ਜਾਣਕਾਰੀ ਦਿੰਦਿਆਂ ਬੱਚੇ ਦੀ ਮਾਂ ਸੋਨੀਆ ਨੇ ਦੱਸਿਆ ਕਿ ਉਹ ਲੋਕਾਂ ਦੇ ਘਰਾਂ 'ਚ ਕੰਮ ਕਰਨ ਦੇ ਲਈ ਗਈ ਸੀ ਤੇ ਕਿਸੇ ਨੇ ਦੱਸਿਆ ਕਿ ਤੁਹਾਡੇ ਬੱਚੇ ਟਰੈਕਟਰ ਹੇਠਾਂ ਆ ਗਏ ਨੇ ਜਦੋਂ ਆ ਕੇ ਦੇਖਿਆ ਤਾਂ ਦੋ ਬੱਚੇ ਗੰਭੀਰ ਜ਼ਖਮੀ ਸਨ ਜਦ ਕਿ ਤੀਜੇ ਬੱਚੇ ਦੀ ਜਿਹੜੀ ਹੈ ਮੌਤ ਹੋ ਚੁੱਕੀ ਸੀ ਤੇ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ ਉਹਨਾਂ ਦੱਸਿਆ ਕਿ ਟਰੈਕਟਰ ਮਾਲਕ ਮੇਰੇ ਬੱਚਾ ਨੂੰ ਹਸਪਤਲ ਪਹੁੰਚਾਉਣ ਦੀ ਬਜਾਏ ਆਪਣੇ ਟਰੈਕਟਰ ਲੈ ਕੇ ਉਥੋਂ ਭੱਜ ਨਿਕਲਿਆ ਉਹਨਾਂ ਦੱਸਿਆ ਕਿ ਟਰੈਕਟਰ ਮਾਲਕ ਨਾਲ ਦੇ ਪਿੰਡ ਦਾ ਸਾਬਕਾ ਸਰਪੰਚ ਹੈ ਬੱਚਿਆਂ ਦੀ ਮਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਹੋਣੀਆ ਬੱਚਿਆਂ ਨੂੰ ਪਤਾ ਨਹੀਂ ਭਾਜੀ ਟਰੈਕਟਰ ਤੇ ਮਤਲਬ ਕੀ ਕਹਿੰਦੇ ਕੀ ਦੇਖ ਗਏ ਮੈਨੂੰ ਤਾਂ ਘਰ ਨਹੀਂ ਨਾ ਮੈਂ ਨਾ ਮੇਰਾ ਘਰ ਵਾਲਾ ਕਾਰ ਸੀਗੀ ਜਦੋਂ ਮੈਂ ਦੇਖੇ ਜਦੋਂ ਮੈਨੂੰ ਸੁਣਾ ਗਿਆ ਉਹ ਤਿੰਨੇ ਬੱਚੇ ਥੱਲੇ ਇੱਕ ਨੂੰ ਤੇ ਦੋਵਾਂ ਨੂੰ ਤਾਂ ਮੈਂ ਚਲੋ ਸਾਭ ਲਿਆ ਜਿੰਨਾ ਜ਼ਖਮੀ ਹੋਏ ਹੀ ਜਾਦੇ ਤੇ ਜਿਹੜਾ ਤੀਜਾ ਹੀ ਉਹ ਕਹਿੰਦੇ ਹੈ ਨਹੀਂ ਥੱਲੇ ਉਹ ਜਦੋਂ ਥੱਲੇੋਂ ਕੱਢਿਆ ਤੇ ਉਹਦੇ ਨਾਲ ਸਾਂਚੋ ਵੀ ਖੂਨ ਅੰਨਾ ਚੋ ਵੀ ਖੂਨ ਤੇ ਮੂੰਹ ਚੋ ਵੀ ਖੂਨ ਆਂਦਾ ਪਿਆ ਸੀ ਉਹ ਤਾਂ ਮੌਕੇ ਤੇ ਜਿੱਦਾਂ ਪੂਰਾ ਹੋ ਗਿਆ ਮੈਨੂੰ ਪਹਿਲੇ ਸੋਚ ਗਈ ਸੀ ਕਿ ਮੇਰਾ ਮੰਗਾ ਪੂਰਾ ਹੋ ਗਿਆ ਪਰ ਇਹ ਫਿਰ ਵੀ ਕਹਿੰਦੇ ਪਾਟੀ ਦੇ ਹਸਪੀਟਲ ਖੜਨਾ ਖੜਿਆ ਉਹਨੇ ਜਵਾਬ ਦਿੱਤਾ 8 ਸਾਲ ਦਾ ਹੈ ਇੱਕ 9 ਸਾਲ ਦਾ ਇੱਕ 5 ਸਾਲ ਦਾ ਜਿਹਦਾ ਚੂਲਾ ਟੁੱਟਾ ਆ ਉਹਦਾ ਸਾਗਰ ਨਾਮ ਹੈ ਅਸੀਂ ਰਹਿਨੇ ਉੱਚੇ ਠਿਕਰੀ ਵਾਲਾ ਅਹੀਂ ਇੱਥੇ ਤਾਂ ਰਹਿੰਨੇ ਕੀ ਹੜਾ ਉਧਰ ਜੇ ਮਕਾਨ ਨਹੀਂ ਬਣਿਆ ਸੀ ਉਦਾਂ ਹੀ ਰਹਿੰਦੇ ਪਏ ਇੱਥੇ ਹਜ ਡੇਰੇ ਤੇ ਉਦਾਂ ਹੀ ਰਹਿੰਨੇ ਹਜੇ ਤੇ ਕਿਰਾਇਆ ਨਹੀਂ ਲੈਂਦੇ ਉਹ ਚੰਗੇ ਨੇ ਬੰਦੇ ਦੀ ਪਛਾਣ ਹੋਈ ਕਿ ਤੇ ਐਕਸੀਡੈਂਟ ਕਿਦਾਂ ਉਹ ਸਾਰੇ ਜਾਣੇ ਚੰਗੇ ਭਲੇ ਬਾਤੋ ਵੀ ਸੀਗੇ ਤਾਂ ਕਹਿੰਦੇ ਵੀ ਕਹਿੰਦੇ ਅਸੀਂ ਬੱਚਿਆਂ ਨੂੰ ਮਤਲਬ ਕੀ ਕਿਆ ਨਾ ਜੜੋ ਪਰ ਫਿਰ ਵੀ ਕਹਿੰਦੇ ਬੱਚੇ ਚੜ ਗਏ ਬਹੁਤ ਬੱਚਿਆਂ ਦਾ ਇੱਕਸੂਰ ਕੱਢਦੇ ਆਪਣਾ ਨਹੀਂ ਮੰਨਦੇ ਉਹ ਤੁਹਾਨੂੰ ਪਤਾ ਬੱਚਾ 8 ਸਾਲ ਦਾ ਟਰੈਕਟਰ ਚਲਾ ਸਕਦਾ ਹੈ ਬੱਦੇ ਭਗਤਪੁਰੇ ਦੇ ਆ ਨਾ ਪਤਾ ਨਹੀਂ ਸਰਪੰਚ ਕਹਿੰਦੇ ਭਗਤਪੁਰੇ ਦਾ ਸਰਪੰਚ ਮੈਂ ਸਰਪੰਚ ਉਹ ਹੀ ਆ ਮਾਂ ਗੋ ਭਾਜੀ ਮੇਰੀ ਇਹੋ ਮੇਰਾ ਬੱਚਾ ਚਾਹੇ ਮੋੜ ਦੇਣ ਬੱਚਾ ਮੋੜ ਦੇਣਾ ਮੇਰਾ ਹੋਣੀ ਚਾਹੀਦੀ ਹੋਣੀ ਚਾਹੀਦੀ ਆ ਮੇਰਾ ਬੱਚਾ ਮੋੜ ਦੇਣ ਈਡੀਓ ਤੁਹਾਨੂੰ ਪਤਾ ਬੱਚੇ ਪਾਲੀ ਦੇ ਸੋਕੇ ਪਾਲੀ ਦੇ ਬੱਚੇ ਕੋਲ ਸਵੇਰ ਤੋਂ ਪਹਿਲਾਂ ਜਦੋਂ ਪੁਲਿਸ ਇੱਥੇ ਆਈ ਉਸ ਤੋਂ ਪਹਿਲਾਂ ਟਰੈਕਟਰ ਟਰਾਲੀ ਲੈ ਕੇ ਇਹ ਕੱਢ ਕੇ ਆ ਆ ਕਿਹਦਾ ਟਰੈਕਟਰ ਇਹ ਉਹਨਾਂ ਦਾ ਹੀ ਹੈ ਵੀ ਟਰਾਲੀ ਉਹਨਾਂ ਦੀ ਹੈ ਫੇਚ ਲੱਗੀ ਰਹਿੰਦੇ ਤੇ ਬੂਵੇ ਵੀ ਭੁੱਲੇ ਉੱਦਾਂ ਹੀ ਛੱਡ ਗਏ ਸਾਡੇ ਅਰਸ਼ਪਾਲ ਸਿੰਘ ਕੀ ਲੱਗਦੇ ਤੇਰੇ ਮੇਰਾ ਆਪਣੇ ਵਾਲਾ ਦਾ ਇਹਨਾਂ ਦਾ ਐਕਸੀਡੈਂਟ ਇਹਨਾਂ ਨੇ ਕੀਤਾ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਸਖਤੋ ਸਖਤ ਸਜ਼ਾ ਹੋਵੇ ਕਿ ਮੇਰੀ ਭੈਣ ਤੁਹਾਨੂੰ ਬੜਾ ਅੱਗੇ ਕੰਮ ਕਰਕੇ ਗੁਜ਼ਾਰਾ ਕਰ ਦੇ ਮੇਰੇ ਭਾਜੀ ਨੇ ਗੁਜ਼ਾਰਾ ਕਰ ਦੇ ਇਹਨਾਂ ਨੂੰ ਇਹ ਪੁਲਸਾਂ ਤੋਂ ਪਹਿਲਾਂ ਟਰੈਕਟਰ ਲੈ ਕੇ ਟਰੈਕਟਰ ਟਰਾਲੀ ਇਹਨਾਂ ਦਾ ਫਰਜ ਨਹੀਂ ਸੀ ਇਹ ਕੰਮ ਕਰਨ ਦਾ ਇਹਨਾਂ ਨੂੰ ਵਾਰ-ਵਾਰ ਸਜ਼ਾ ਹੋਵੇ ਕੱਲ ਉਹਨਾਂ ਐਕਸੀਡੈਂਟ ਹੋ ਗਿਆ ਕੀ ਖਾਰਾ ਪਿੰਡ ਤੋਂ ਜਿੱਥੇ ਟੀਟਰੀ ਵਾਲੀ ਸੜਕ ਜਾਂਦੀ ਹੈ ਉੱਥੇ ਟਰੈਕਟਰ ਦੇ ਹੇਠਾਂ ਤਿੰਨ ਬੱਚੇ ਸੀਗੇ ਛੋਟੇ-ਛੋਟੇ ਇੱਕ 10 ਸਾਲ ਦਾ ਇੱਕ 7 ਸਾਲ ਦਾ ਤੇ ਇੱਕ 6 ਸਾਲ ਦਾ ਜਿਹੜੇ ਕਿ ਟਰੈਕਟਰ ਜਿਹੜਾ ਵਾ ਉਹਦੇ ਉੱਤੇ ਬੈਠੇ ਸੀ ਤੇ ਟਰੈਕਟਰ ਸਟਾਰਟ ਹੋ ਗਿਆ ਅੱਗੇ ਜਾ ਕੇ ਟਰੈਕਟਰ ਜਿਹੜਾ ਖੇਤ ਦੇ ਡੇਟਾ ਤੇ ਉਹਦੇ ਥੱਲੇ ਇੱਕ ਬੱਚਾ ਆ ਗਿਆ ਜਿਹਦੀ ਮੌਤ ਹੋ ਗਈ ਹੈ ਤੇ ਦੋ ਬੱਚੇ ਸੀ ਉਹਨਾਂ ਨੇ ਸੱਟਾਂ ਲੱਗੀਆਂ ਤੇ ਅਸੀਂ ਮੌਕੇ ਤੇ ਜਾ ਕੇ ਸਾਰਾ ਕੁਝ ਦੇਖਿਆ ਜੀ ਇੱਕ ਬੱਚੇ ਦਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਮਟਾਰੇ ਤੇ ਗਿਆ ਸੀ ਤੇ ਉਦੇ ਫਾਦਰ ਲਕੀ ਦੇ ਵੱਲੋਂ ਜਿਹੜਾ ਉਹ ਜੋ ਵੀ ਬਿਆਨ ਲਖਾਇਆ ਗਿਆ ਉਹਦੇ ਮੁਤਾਬਕ ਜਿਹੜੀ ਜੋ ਕਾਰਵਾਈ ਕੀਤੀ ਹੈ ਤੇ ਦੋਸ਼ੀ ਨੂੰ ਜਿਹੜਾ ਉਹ ਜਲਦੀ ਸੀ ਉਹਦਾ ਨਾਮ ਅਜੇ ਛੋਟਾ ਦੇਵੀ ਦੀਪੀ ਕਹਿੰਦੇ ਪਤਾ ਪੂਰਾ ਲੱਗ ਜੀਗਾ ਤੇ ਉਹ ਜਲਦੀ ਜਿਹੜਾ ਉਹ ਤੇਰੀ ਤਰ੍ਹਾਂ ਆ ਜਾਈਏ ਉਹਦੇ 304 ਐ 337 338 ਆਪੀਸੀ ਜਾਂ ਬਣਦੀਆਂ ਬੀਐਨਐਸ ਨੂੰ ਕਨਵਰਟ ਕਰਕੇ ਲੈ ਕੇ ਤੇਕਰ ਉੱਥੋਂ ਭੁਜਾ ਕੇ ਲੈ ਗਏ ਸੀਗੇ ਇੱਕ ਬੱਚਾ ਜਿਹੜਾ ਉਹ ਤੇ ਹਸਪਤਾਲ ਆ ਦੀ ਲੱਤ ਟੁੱਟ ਗਈ ਉਹਦਾ ਇਲਾਜ ਚੱਲ ਰਿਹਾ ਇੱਕ ਠੀਕ ਹੈ ਉਹਦੇ ਪੱਟੀਆਂ ਪੁੱਟੀਆਂ ਕਰਾ ਕੇ ਘਰੇ ਜਵਾਰ ਦਿੱਤਾ ਸੀ ਉਹ ਠੀਕ ਹੈ